ਇਹ ਮਾਮਲਾ ਹੈ ਸ਼੍ਰੀ fatehgarh Sahib ਦੇ ਪਿੰਡ ਗੁਣੀਆ ਮਾਜਰੀ ਦਾ, ਜਿੱਥੇ ਇਹ ਪਰਿਵਾਰ ਇਲਜ਼ਾਮ ਲਗਾ ਰਿਹਾ ਹੈ ਕਿ ਉਹਨਾਂ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਬੀਤੀ ਰਾਤ ਉਹਨਾਂ ਦੇ ਘਰ ਅੰਦਰ ਦਾਖਲ ਹੋ ਕੇ ਇੱਟਾਂ ਰੋੜਿਆਂ ਦੇ ਨਾਲ ਜਾਨਲੇਵਾ ਹਮਲਾ ਕੀਤਾ, ਜਿਸ ਤੋਂ ਬਾਅਦ ਹੁਣ ਇਹ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਬੀਤੀ ਰਾਤ 10:30 ਵਜੇ ਦੇ ਕਰੀਬ ਕੁਝ ਵਿਅਕਤੀ ਕਥਿਤ ਤੌਰ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਲਲਕਾਰੇ ਮਾਰ ਰਹੇ ਸਨ, ਜਿਸ ਤੋਂ ਬਾਅਦ ਉਹਨਾਂ ਵਿਅਕਤੀਆਂ ਨੇ ਘਰ ਅੰਦਰ ਦਾਖਲ ਹੋ ਕੇ ਇੱਟਾਂ ਰੋੜਿਆਂ ਦੇ ਨਾਲ ਉਹਨਾਂ ਉੱਤੇ ਹਮਲਾ ਕਰ ਦਿੱਤਾ।
ਤੇ ਇਹਨਾਂ ਨੇ ਜੀ ਰਾਤ ਮੇਰੇ ਫਾਦਰ ਸਾਹਿਬ ਨੂੰ ਪਹਿਲਾਂ ਤਾਂ ਜੀ ਗਾਲਾਂ ਕੱਢੀਆਂ ਜੀ, ਸਾਡੇ ਸਾਰੇ ਪਰਿਵਾਰ ਨੂੰ ਜੀ। ਫਾਦਰ ਸਾਹਿਬ ਦੇ ਪੁੱਛਣ ਉਪਰੰਤ ਜੀ ਇਹਨਾਂ ਨੇ ਸਾਡੇ ਪਰ ਜੀ ਗੇਟ ਖੁੱਲ੍ਹਾ ਸੀ ਜੀ, ਆ ਕੇ ਰੋੜਿਆਂ ਨਾਲ ਜੀ ਜਾਨਲੇਵਾ ਹਮਲਾ ਕਰਿਆ ਜੀ। ਅਸੀਂ ਭੱਜ ਨੱਠ ਕੇ ਜੀ ਅੰਦਰ ਆਪਣੀਆਂ ਜਾਨਾਂ ਬਚਾਈਆਂ ਜੀ। ਆਹ ਦੇਖ ਲਓ ਸਰ, ਸ਼ੀਸ਼ੇ ਟੁੱਟੇ ਹੋਏ ਨੇ ਜੀ, ਇੱਟਾਂ ਖਿੰਡੀਆਂ ਹੋਈਆਂ ਨੇ ਜੀ। ਸਾਨੂੰ ਇਹਨਾਂ ਤੋਂ ਜਾਨ ਮਾਲ ਦਾ ਨੁਕਸਾਨ ਕਰਨ ਦਾ ਡਰ ਹੈ ਜੀ। ਹਾਂਜੀ, ਇਹਨਾਂ ਦਾ ਮੁਲਾਜ਼ਮ ਇੱਕ ਗੁਰਮੇਲ ਸਿੰਘ ਪੁਲਿਸ 'ਚ ਹੈ ਜੀ ਤੇ ਇੱਕ ਦਰਸ਼ਨ ਸਿੰਘ ਜੀ ਸਰਕਾਰੀ ਗੱਡੀ ਚਲਾਉਂਦੇ ਨੇ ਜੀ। ਉਹਨਾਂ ਦਾ ਪਤਾ ਨਹੀਂ ਕਿਹੜੇ ਅਫਸਰ ਦੀ ਚਲਾਉਂਦੇ ਨੇ ਜੀ। ਦੋਨੇ ਭਾਈ।
ਦੋ ਬੰਦੇ ਨੇ ਪੁਲਿਸ 'ਚ?
ਹਾਂਜੀ, ਨਹੀਂ ਜੀ, ਇੱਕ ਪੁਲਿਸ 'ਚ ਹੈ ਜੀ, ਇੱਕ ਸਰਕਾਰੀ ਮੁਲਾਜ਼ਮ ਹੈ ਜੀ, ਗੱਡੀ ਚਲਾ ਰਿਹਾ ਜੀ ਕਿਸੇ ਅਫਸਰ ਦੀ ਜੀ।
ਅੱਛਾ,
ਦਰਖਾਸਤ ਦਿੱਤੀ ਹੈ ਜੀ ਬਸੀ ਥਾਣੇ 'ਚ ਜੀ, ਰਾਤ ਅਸੀਂ 11 ਵਜੇ ਦਿੱਤੀ ਹੈ ਜੀ।
ਫਿਰ ਕੋਈ ਕਾਰਵਾਈ ਹੋਈ?
ਸਰ, ਕਾਰਵਾਈ ASI sir, sub inspector ਸਾਹਿਬ ਆਏ ਸੀ ਜੀ, ਮੌਕਾ ਦੇਖ ਗਏ ਨੇ ਜੀ, ਫੋਟੋਆਂ ਖਿੱਚ ਕੇ ਲੈ ਗਏ ਸੀ ਜੀ। ਤੇ SHO ਸਾਹਿਬ ਦੇ ਕਹਿੰਦੇ ਸੀ ਜੀ ਅਮਲ 'ਚ ਲਿਆ ਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਜੀ। ਸਾਡੀ ਵੀ ਤੁਹਾਡੇ ਚੈਨਲ ਦੇ ਥਰੂ ਇਹੀ ਬੇਨਤੀ ਹੈ ਜੀ ਵੀ ਜੋ ਬਣਦੀ ਕਾਰਵਾਈ ਹੈ ਜੀ ਉਹ ਕਰੀ ਜਾਵੇ, ਸਾਨੂੰ ਸਾਡਾ ਪੁਲਿਸ ਤੋਂ ਇਨਸਾਫ ਦਿਵਾਇਆ ਜਾਏ।
ਕਿੰਨੇ?
ਹਮਲਾ ਰਾਤ ਜੀ ਤਕਰੀਬਨ 10:45 ਤੋਂ ਜੀ 11:30 ਦੇ ਵਿੱਚ ਕਰਦੇ ਰਹੇ ਨੇ ਜੀ। ਸਾਡੇ ਪਰਿਵਾਰ 'ਚ ਜੀ ਮੇਰੇ ਫਾਦਰ ਸਾਹਿਬ, ਮੇਰੇ ਮਾਤਾ ਜੀ, ਮੇਰੀ ਵਾਈਫ ਤੇ ਮੇਰੇ ਗ੍ਰੈਂਡ ਮਦਰ ਜੀ।
ਗੱਲ ਕੋਈ ਨਹੀਂ ਹੋਈ, ਕੋਈ ਪੁਰਾਣੀ ਰੰਜਿਸ਼ ਨਹੀਂ, ਕੁਛ ਨਹੀਂ ਜੀ। ਇਹਨਾਂ ਦਾਰੂ ਪੀਤੀ ਆ ਕੇ। ਆ ਵੇਖੋ ਸਾਹਮਣੇ ਤੁਹਾਨੂੰ ਵੇਖ ਲਓ, ਦੇਖਦੇ ਹੋ ਪਏ ਨਿਸ਼ਾਨ ਲੱਗੇ ਨੇ, ਪਰਥਾ ਰੋੜੇ ਇੱਟਾਂ ਮਾਰਦੇ ਰਹੇ ਨੇ ਸਾਨੂੰ। ਜੇ ਅਸੀਂ ਰਾਤ ਲੋਕ ਮਤਲਬ ਕੁੰਡੇ ਨਾ ਮਾਰਦੇ, ਸਾਨੂੰ ਕੁਚਲ ਕੇ ਮਾਰ ਜਾਣਾ ਸੀ ਸਾਰੇ ਪਰਿਵਾਰ ਨੂੰ। ਸਾਨੂੰ ਧਮਕੀ ਫਿਰ ਜਾਂਦੇ ਹੋਏ ਦੇ ਕੇ ਗਏ ਨੇ ਕਿ ਤੁਹਾਡਾ ਸਾਰਾ ਪਰਿਵਾਰ ਮਾਰ ਦੇਣਾ ਜੀ।
ਇਸ ਸੰਬੰਧੀ ਜਦੋਂ ਮਾਮਲੇ ਦੇ ਤਫਤੀਸ਼ੀ ਅਫਸਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਮੌਕੇ ਦਾ ਜਾਇਜ਼ਾ ਲੈ ਕੇ ਸਾਰਾ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਤਫਤੀਸ਼ ਦੇ ਵਿੱਚ ਪਾਏ ਗਏ ਮੁਲਜ਼ਮਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਸਰਜੀਤ ਸਿੰਘ ਪੁੱਤਰ ਸਰਦਾਗਰ ਸਿੰਘ ਵਾਸੀ ਗੁਣੀਆ ਮਾਜਰੀ ਨੇ ਦਰਸ਼ਨ ਸਿੰਘ, ਗੁਰਮੇਲ ਸਿੰਘ ਵਗੈਰਾ 6-7 ਬੰਦਿਆਂ ਦੇ ਖਿਲਾਫ ਦਰਖਾਸਤ ਦਿੱਤੀ ਹੈ ਵੀ ਰਾਤ ਉਹਨਾਂ ਨੇ ਸਾਡੇ ਘਰ ਤੇ ਰੋੜਾ ਇੱਟਾਂ ਮਾਰੇ, ਜਿਹਦੇ ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਦੌਰਾਨ ਜੋ ਵੀ ਗੱਲ ਸਾਹਮਣੇ ਆਊਗੀ, ਜੋ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਊ।
ਬਹਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਮੁਲਜ਼ਮਾਂ ਨੂੰ ਫੜਨ ਅਤੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਿੱਚ ਸਫਲ ਹੁੰਦੀ ਹੈ। fatehgarh Sahib ਤੋਂ ਬਹਾਦਰ ਸਿੰਘ ਟਿਵਾਣਾ ਦੀ ਰਿਪੋਰਟ, Daily Post Punjabi.
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।